ਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਦਾ ਬਵਾਲ ਮਚਿਆ ਹੋਇਆ ਹੈ ਭਾਰਤ ਭੂਸ਼ਣ ਆਸ਼ੂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ। ਕੱਲ੍ਹ ਜਿਵੇਂ ਹੀ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਆਇਆ ਕਿ ਤੁਸੀਂ ਵਿਜੀਲੈਂਸ ਡਿਪਾਰਟਮੈਂਟ ਦੇ ਦਫ਼ਤਰ ਜਾਂ ਵਿਭਾਗ ਦੇ ਵਿੱਚ ਤੁਹਾਨੂੰ ਅੱਠ ਜੂਨ ਨੂੰ ਤਲਬ ਹੋਣਾ ਪਵੇਗਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਤੇ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ। ਮੌਕੇ ਤੇ ਯੁਗਰਾਜ ਨਾਮ ਦਾ ਐਸਐਸਪੀ ਸਸਪੈਂਡ ਕਰਨਾ ਪਿਆ। ਭਾਈ, ਐਟਲੀਸਟ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਕਿਉਂ ਨਹੀਂ ਪੁੱਛਿਆ? ਤੇ ਦੂਸਰੇ ਪਾਸੇ ਇਹ ਵੀ ਗੱਲ ਪਤਾ ਲੱਗੀ ਹੈ ਕਿ ਭਾਰਤ ਭੂਸ਼ਣ ਆਸ਼ੂ ਅਤੇ ਉਹ ਜਿਹੜੇ ਵਿਜੀਲੈਂਸ ਵਿਭਾਗ ਦੇ ਵਿੱਚ ਐਸਐਸਪੀ ਨੇ, ਉਹ ਭਾਰਤ ਭੂਸ਼ਣ ਆਸ਼ੂ ਦੇ ਕਲਾਸਮੇਟ ਨੇ। ਪ੍ਰਮੋਸ਼ਨ ਵੀ ਭਾਰਤ ਭੂਸ਼ਣ ਆਸ਼ੂ ਵੱਲੋਂ ਕਰਵਾਈ ਗਈ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਕੈਪਟਨ ਅਮਰਿੰਦਰ ਸਿੰਘ ਵੇਲੇ ਭਾਰਤ ਭੂਸ਼ਣ ਆਸ਼ੂ ਦੀ ਪੂਰੇ ਪੰਜਾਬ ਦੇ ਵਿੱਚ ਤੂਤੀ ਬੋਲਦੀ ਸੀ। ਹੁਣ ਭਾਰਤ ਭੂਸ਼ਣ ਆਸ਼ੂ ਕਹਿੰਦਾ ਹੈ ਕਿ ਇਹ ਜਿਹੜੀ ਵਿਜੀਲੈਂਸ ਵੱਲੋਂ ਸਮਨ ਆਏ ਨੇ ਮੈਨੂੰ, ਇਹ ਪੰਜਾਬ ਸਰਕਾਰ ਦਾ ਕੰਮ ਹੈ। ਪੰਜਾਬ ਸਰਕਾਰ ਕਹਿੰਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਹਮਦਰਦੀ ਲੈਣਾ ਚਾਹੁੰਦਾ ਹੈ ਹਲਕਾ ਲੁਧਿਆਣਾ ਪੱਛਮੀ ਦੇ ਲੋਕਾਂ ਦੀ, ਵੀ ਦੇਖੋ ਵੀ ਕਿਸ ਤਰ੍ਹਾਂ ਆਮ ਆਦਮੀ ਮੇਰੇ ਨਾਲ ਤਸ਼ੱਦਦ ਕਰ ਰਹੀ ਹੈ। ਇਸ ਕਰਕੇ ਉਹਨਾਂ ਨੇ ਆਪਣੇ ਫਰੈਂਡ ਨੂੰ ਕਿਹਾ ਕਿ ਮੈਨੂੰ ਫਰਜ਼ੀ ਸਮਨ ਜਾਰੀ ਕਰੋ, ਲੇਕਿਨ ਕਾਰਵਾਈ ਨਹੀਂ ਹੋਵੇ, ਕਾਰਵਾਈ ਨਾ ਕਰੋ। ਮੌਕੇ ਤੇ ਸਸਪੈਂਡ ਕੀਤੇ ਗਏ, ਲੇਕਿਨ ਹੁਣ ਬੀਬਾ Harsimrat kaur Badal ਵੀ ਵਿੱਚ ਆ ਗਏ ਨੇ। ਬੀਬਾ Harsimrat kaur Badal ਅਤੇ ਸੁਖਬੀਰ ਸਿੰਘ ਬਾਦਲ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਕੁੱਦ ਗਏ ਨੇ। ਹਲਕਾ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚੋਂ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਵੈਸੇ ਤੇ ਹੌਸਲੇ ਬੁਲੰਦ ਨੇ, ਲੇਕਿਨ ਸ਼ਾਇਦ ਘੁੰਮਣ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬੀਬਾ Harsimrat kaur Badal ਦਾ ਚੋਣ ਮੈਦਾਨ ਦੇ ਵਿੱਚ ਆਉਣਾ, ਜਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਉਤਾਰਨਾ ਮਜਬੂਰੀ ਹੈ, ਕਿਉਂਕਿ ਪੰਥ ਹਾਲੇ ਇਕੱਠਾ ਨਹੀਂ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਤਿੱਤਰ ਬਿੱਤਰ ਹੈ। ਸ਼੍ਰੋਮਣੀ ਅਕਾਲੀ ਦਲ ਦਾ ਦੋ ਧੜਿਆਂ ਦੇ ਵਿੱਚ ਵੰਡਿਆ ਜਾਣਾ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋਣਾ, ਇਸ ਕਰਕੇ ਜੇਕਰ ਨਹੀਂ ਲੜਦੇ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਵੇਂ ਇਹ ਸਾਰਾ ਸੰਪੰਨ ਕੀਤਾ ਜਾਵੇਗਾ? ਬੀਬਾ Harsimrat kaur Badal ਨੇ ਕਿਹਾ ਕਿ ਇਹ ਮਿਲੇ ਹੋਏ ਨੇ ਆਮ ਆਦਮੀ ਪਾਰਟੀ ਵਾਲੇ ਅਤੇ ਕਾਂਗਰਸ ਪਾਰਟੀ ਵਾਲੇ, ਇਹ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਦੀਆਂ ਅੱਖਾਂ ਦੇ ਵਿੱਚ ਧੂੜ ਝੋਕ ਰਹੇ ਨੇ।
ਅੰਦਰੋਂ ਅੰਦਰੀ ਇੱਕੋ ਨੇ। ਇਹ ਇੱਕ ਦੂਜੇ ਨੂੰ ਜਿਤਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੀ ਭਾਰਤ ਭੂਸ਼ਣ ਆਸ਼ੂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੰਦਰ ਖਾਤੇ ਬੜੀ ਵੱਡੀ ਸੈਟਿੰਗ ਚੱਲ ਰਹੀ ਹੈ। ਭਾਰਤ ਭੂਸ਼ਣ ਆਸ਼ੂ ਇਸ ਕਰਕੇ ਖੜਿਆ ਕਿ ਮੈਂ ਹਾਰ ਜਾਵਾਂਗਾ ਤੇ ਮੇਰੇ ਸਾਰੇ ਕੇਸ ਮੈਨੂੰ ਮਾਫ ਹੋ ਜਾਣਗੇ, ਮੇਰੇ ਉੱਤੇ ਕਾਰਵਾਈ ਨਹੀਂ ਹੋਵੇਗੀ। ਇਹ ਬਿਆਨ ਦਿੱਤਾ ਗਿਆ ਹੈ ਬੀਬਾ Harsimrat kaur Badal ਵੱਲੋਂ। ਬੀਬਾ Harsimrat kaur Badal ਕੱਲ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ ਸਾਰਾ ਦਿਨ ਰਹੇ। ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ, ਤੇ ਦੂਸਰੇ ਪਾਸੇ ਤੰਜ ਕੱਸਦਿਆਂ ਵਾਰ-ਵਾਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Congress ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਬੜੀ ਵੱਡੀ ਸੈਟਿੰਗ ਹੋਈ ਹੈ। ਸੈਟਿੰਗ ਦੇ ਜ਼ਰੀਏ ਹੀ Congress ਪਾਰਟੀ ਦੀ ਹਾਈ ਕਮਾਂਡ ਨੇ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਭਾਰਤ ਭੂਸ਼ਣ।